ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਵਿਸ਼ਾਲ ਨਗਰ ਕੀਤਾ ਨੇ ਸਾਡੇ ਮਹਾਨ ਸ਼ਹੀਦ ਭੰਤਨ ਬਾਬਾ ਬਚਿੱਤਰ ਸਿੰਘ ਜੀ ਜਿਨ੍ਹਾਂ ਨੇ ਕਿਲਾ ਆਨੰਦਗੜ੍ਹ ਦੇ ਵਿੱਚੇ ਜਦੋਂ ਪਹਾੜੀ ਰਾਜਿਆਂ ਵੱਲੋਂ ਹਮਲਾ ਕੀਤਾ ਗਿਆ ਇੱਕ ਮਸਾਹਾਥੀ ਤਿਆਰ ਕੀਤਾ ਗਿਆ ਤੇ ਉਧਰੋਂ ਗੁਰੂ ਮਹਾਰਾਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ ਬਾਬਾ ਬਚਿੱਤਰ ਸਿੰਘ ਨੇ ਉਸ ਮਸਤ ਹਾਥੀ ਦੇ ਨਾਗਣੀ ਮਾਰੀ ਅੱਜ ਅਸੀਂ ਸਾਰੇ ਭਾਈਚਾਰੇ ਵੱਲੋਂ ਉਹਨਾਂ ਦਾ ਜੋ ਇੱਕ ਜਨਮ ਦਿਹਾੜਾ ਮਨਾ ਰਹੇ ਹਾਂ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਜਿਸ ਦੀ ਅਰੰਭਤਾ ਸ਼ੁਰੂ ਹੋ ਚੁੱਕੀ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਾਬਤੋਂ ਆਰੰਭ ਹੋ ਕੇ ਸ਼੍ਰੀ ਬਾਬਾ ਬਚਿੱਤਰ ਸਿੰਘ ਦੀ ਬਸਤੀ ਵਿੱਚੋਂ ਆਰੰਭ ਹੋ ਕੇ ਗੁਰਦੁਆਰਾ ਗੁਰੂ ਨਾਨਕ ਆਪਣੇ ਨਾਨਕ ਸਰ ਗੁਰਦੁਆਰਾ ਲਾਹੌਰੀਆਂ ਬਾਬਾ ਕੇਰ ਸਿੰਘ ਜੀ ਦੇ ਗੁਰਦੁਆਰਤ ਹੁੰਦਾ ਆ ਸੈਂਸ ਸੋਲਜਰ ਸਕੂਲ ਨਹਿਰ ਦੇ ਪੁਲ ਤੋਂ ਅੰਦਰ ਨੂੰ ਹੁੰਦਾ ਆ ਗੁਰਦੁਆਰਾ ਸ੍ਰੀ ਗੁਰਜੰਦੇਵ ਜੀ ਨਗਰ ਤੇ ਗੁਰਦੁਆਰਾ ਸ੍ਰੀ ਗੁਰਨਾਨਕ ਦੇਵ ਜੀ ਨਗਰ ਤੋਂ ਹੁੰਦਾ ਆ ਸਮਾਪਤੀ ਹੈ ਜੋ ਗੁਰਦਾਰਾ ਸਿੰਘ ਸਮਾਸ਼ੀਰ ਬਾਬਾ ਬਚਿੱਤਰ ਸਿੰਘ ਜੀ ਵੀਕੇ ਹੋਏਗੀ ਤੇ 26 ਤਰੀਕ ਨੂੰ ਗੁਰੂ ਬਾਬਾ ਬਚਿੱਤਰ ਸਿੰਘ ਦਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਜਿਸ ਵਿੱਚ ਢਾਡੀ ਜਥਾ ਬੀਬੀ ਬਲਜੀਤ ਕੌਰ ਜਲੇਰ ਕੌਰ ਜੀ ਦਾ ਜਥਾ ਆ ਰਿਹਾ ਹੈ ਤੇ ਭਾਈ ਸਾਹਿਬ ਸਿਮਰਪ੍ਰੀ ਗੁਰੂ ਸਾਹਿਬ ਭਾਈ ਸਿਮਰਪ੍ਰੀ ਸਿਮਰਪ੍ਰੀ ਸਿੰਘ ਜੀ ਹਜੂਰੀ ਰਾਗੀ ਜਰਬਾਤ ਸਾਬ ਤੋਂ ਆ ਰਹੇ ਨੇ ਉਹ ਕੀਰਤਨ ਰਾਹੀ ਔਰ ਢਾਡੀ ਵਾਰਾਂ ਰਾਹੀ ਗੁਰੂ ਪਾਪਾ ਬਚਿੱਤਰ ਸਿੰਘ ਜੀ ਦੇ ਇਹ ਜੀਵਨ ਇਤਿਹਾਸ ਬਾਰੇ ਜਾਣਕਾਰੀ ਚਾਣਨਾ ਪਾਣਗੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ 25 ਤਰੀਕ ਨੂੰ ਦਿਨ ਸ਼ੁੱਕਰਵਾਰ ਵਿਸ਼ਾਲ ਆਪਣੇ ਅੰਮ੍ਰਿਤ ਸੰਚਾਰ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ ਅਕਾਲ ਤੱਕ ਸਭ ਤੋਂ ਪੰਜ ਪਿਆਰਿਆਂ ਦੀ ਅੰਮ੍ਰਿਤ ਸੰਚਾਰ ਕਰਾਣਾ ਆ ਰਹੇ ਨੇ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਸੰਚਾਰ ਕਰਨਾ ਹੋਵੇ ਅੰਮ੍ਰਿਤ ਪਾਨ ਕਰਨਾ ਹੋਵੇ ਉਹ ਕਿਰਪਾ ਕਰਕੇ ਦਾਸ ਨੂੰ ਨੰਬਰ ਲਿਖਾ ਦੇਣ ਨੋਟ ਕਰਾ ਦੇਣ ਦਾਸ ਦਾ ਨੰਬਰ ਹੈ 981554719 7009239263 ਦੋ ਨੰਬਰ ਨੇ ਜਿਨ੍ਹਾਂ ਨੇ ਵੀ ਅੰਮ੍ਰਿਤ ਛਕਣਾ ਹੋਵੇ ਉਹ ਕਿਰਪਾ ਕਰਕੇ ਦਾਸ ਦੇ ਨੰਬਰ ਤੇ ਕੰਟੈਕਟ ਕਰ ਲੈਣ ਤੇ ਕਾਰ ਨੇ ਜਿਹੜੇ ਉਹ ਸਾਰੇ ਪ੍ਰੀਨਿਸ਼ਕਾਮ ਸੇਵਾ ਹੋਰੀ ਹੈ ਥਾਰੀਆਂ ਸੰਗਤਨ ਬੇਨਤੀ ਹੈ ਇਸ ਜਗ ਦੇ ਵਿੱਚ ਇਹ ਵੱਧ ਚੜ ਕੇ ਪਹੁੰਚ ਕੇ ਕੁਝੁ ਕੁੜੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ